ਅਮਰਦੀਪ ਨਾਂ ਸਰ ਮੇਰਾ ਮੈਂ ਸਰ ਹੁਣ ਮੰਚੋਂਕ ਦਾ ਰਹਿਣ ਵਾਲਾ ਸਰ ਮੇਰਾ ਮੋਟਰਸਾਈਕਲ ਵੀ ਹੋ ਗਿਆ ਘਰ ਦੇ ਬਾਹਰੋਂ ਸਰ ਤੇ ਮੈਂ ਸਰ ਕੰਮ ਤੋਂ ਆਇਆ ਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਤੇ ਮਤਲਬ ਕਿ ਸਾਹਮਣੇ ਗਵਾਂਡੀਆਂ ਕੋ ਜਿਸ ਚੋਰ ਨੇ ਸਰ ਖੜਿਆ ਮੋਟਰਸਾਈਕਲ ਮੇਰਾ ਤੇ ਸਾਹਮਣੇ ਗਵਾਂਡੀਆਂ ਕੋ ਪਾਣੀ ਵੀ ਪੀਤਾ ਉਹਨੇ ਤੇ ਅੱਧਾ ਕਗਲਾ ਪਾਣੀ ਦਾ ਪੀ ਲਿਆ ਤਾਂ ਅੱਧਾ ਤੇ ਪੈਰਾਂ ਤੇ ਰੋਲ ਲਿਆ ਤੇ ਉਹਨਾਂ ਨੂੰ ਗਵਾਂਡੀਆਂ ਨੂੰ ਕਹਿੰਦਾ ਮੇਰੇ ਕੋਠੇ ਤੇ ਅੱਗ ਲੱਗ ਗਈ ਤੁਹਾਡੇ ਕੋਠੇ ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ ਤੇ ਧੂਆਂ ਜਾਂ ਭਲਦਾ ਪਿਆ ਤੇ ਗਵਾਂਡੀ ਕਹਿੰਦੇ ਸਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਗੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚਿਰ ਨੂੰ ਸਰ ਚਾਬੀ ਲਾ ਕੇ ਤੇ ਉਹ ਚੱਲ ਗਿਆ ਸਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚੱਲ ਗਿਆ ਸਰ ਤੇ ਸਰ ਮੈਂ ਹੁਣ ਸੀਸੀਟੀਵੀ ਕੈਮਰੇ ਚੋਂ ਸਰ ਸਾਰੀਆਂ ਰਿਪੋਰਟਿੰਗ ਵਗੈਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ ਧਰਲੇ ਕਰ ਕਰਕੇ ਮਾਰਕੀਟ ਚੋਂ ਸਰ ਤੇ ਉਹਨਾਂ ਨੇ ਮੈਨੂੰ ਰ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ ਮੈਂ ਦਿਹਾੜੀ ਕਾਰਾਂ ਸਰ ਤੇ ਮੇ ਕੋ ਸਾਧਨ ਨਹੀਂ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਚੇ ਦਾ ਸਰ ਮੈਂ ਆ ਕੀ ਦੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮੈਂ ਘਾਰੀਆਂ ਸਰ ਤੇ ਚੋਰ ਦੀ ਮੈਨੂੰ ਪਛਾਣ ਹੈ ਗਈ ਆ ਸਾਰੇ ਸੀਸੀਟੀ ਵੀ ਕੈਮਰੇ ਚ ਸਾਰਾ ਉੱਚਾ ਦਾ ਕਾਲਾ ਪਿੰਡ ਵਾ ਸਰ ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ ਤੇ ਉਹ ਸਾਰਾ ਚੋਰ ਸ਼ਹਿਰ ਚ ਵਾਰਦਾਤਾ ਕਰਕੇ ਜਾਂਦਾ ਵਾ ਤੇ ਜਾ ਕੇ ਆਪਣੇ ਪਿਓ ਨੂੰ ਦੇ ਦਿੰਦਾ ਤੇ ਪਿਓ ਦਾ ਸਾਰ ਅੱਗੇ ਵੇਚਦਾ ਵਾ ਮੈਂ ਸਾਰਾ ਪਿੰਡਾਂ ਚ ਫੇਰੀ ਦਾ ਕੰਮ ਕਰਨਾ ਸਰ ਤੇ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ ਤੇ ਨਹੀਂ ਗਿਆ ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਤੇ ਆਪਾਂ ਸਰ ਬੜੀ ਮਤਲਬ ਕੀ ਮੁਸ਼ਕਲ ਦੇ ਵਿੱਚ ਆ ਇਸ ਟਾਈਮ ਤੇ ਸਾਧਨ ਤੋਂ ਬਗੈਰ ਸਾਰ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ ਸਰ ਮੋਟਰਸਾਈਕਲ ਕਿਸ਼ਤਾਂ ਦੇ ਲਈ ਆਈ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲਾਂ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਤੇ ਮੈਨੂੰ ਤੇ ਸਰ ਹਜੇ ਉਹ ਵੀ ਮੇਰੀ ਕਿਸ਼ਤਾਂ ਵੀ ਨਹੀਂ ਲੱਥੀਆਂ ਤੇ ਮੇਰੀ ਚੀਜ਼ ਸਰ ਗੁਮਾਜ ਗਈ ਤਾਂ ਮੈਨੂੰ ਸਰ ਮੇਰਾ ਸਾਧਨ ਮਿਲ ਜਾਵੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਸਰ ਦਫ਼ਤਰ ਦਫ਼ਜਾਰਾ ਸਰ ਮੈਂ ਹੀ ਕਰਦਾ ਕੰਮ ਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ ਫਜ਼ਲ ਸਾਹਿਬ ਦੀ ਲੱਤ ਉਹ ਵੀ ਹੀ ਤੇ ਹੋਰ ਤੇ ਘਰ ਵਿੱਚ ਸਰ ਕੋਈ ਨਹੀਂ ਕੰਮ ਕਰਨ ਵਾਲਾ ਮਦਰ ਆ ਘਰ ਵਿੱਚ ਘਰ ਦੀ ਆ ਬੱਚਾ ਛੋਟਾ ਮੇਰਾ ਸਰ ਸਾਰੇ ਮੇਰੇ ਤੇ ਡਿਪੈਂਡਡ ਆ ਮੈਂ ਦਿਹਾੜੀ ਕਰਨਾ ਸਰ ਮੈਂ ਇਹੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਤੋਂ ਜਲ ਲੱਭ ਕੇ ਦਿੱਤਾ ਜਾਵੇ ਤੇ ਮੈਂ ਇਹਨਾਂ ਦਾ ਸਰ ਤਹਿ ਦਿਲੋਂ ਧੰਨਵਾਦ ਕਰਦਾ ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ